ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਛੋਟਾ ਵੀਰ ਰਜਿੰਦਰ ਬਰਾੜ ਤੇ ਦੋਸਤੋ ਅੱਜ ਆਪਾਂ ਇਸ ਵੀਡੀਓ ਰਾਹੀਂ ਇੱਕ ਅਜਿਹੇ ਸਿੰਗਰ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਆਪਣੀ ਇੱਕ ਡਿਫਰੈਂਟ ਟਾਈਪ ਦੀ ਜਿਹੜੀ ਗਾਇਕੀ ਸੀ ਉਸ ਦੇ ਨਾਲ ਸਾਡੇ ਉਦਾਸ ਚਿਹਰਿਆਂ ਦੇ ਉੱਪਰ ਇੱਕ ਮੁਸਕਾਨ ਲਿਆਂਦੀ, ਸਮਾਈਲ ਲਿਆਂਦੀ। ਸੋ ਲੋਕ ਕੁਝ ਵੀ ਕਹਿਣ ਉਸ ਬਾਰੇ, ਪਰ ਮੈਂ ਉਹਨਾਂ ਨੂੰ ਚੰਗਾ ਹੀ ਕਹੂੰਗਾ, ਕਿਉਂਕਿ ਦੋਸਤੋ ਜੋ ਵਿਅਕਤੀ ਵੀ ਕਿਸੇ ਦੇ ਚਿਹਰੇ 'ਤੇ ਮੁਸਕਾਨ ਲਿਆਉਂਦਾ ਮੇਰੇ ਲਈ ਤਾਂ ਉਹ ਬਹੁਤ ਵਧੀਆ, ਕਿਉਂਕਿ ਉਹ ਬਹੁਤ ਵਧੀਆ ਕੰਮ ਕਰ ਰਿਹਾ। ਅੱਜ ਦੀ ਟੈਨਸ਼ਨ ਭਰੀ ਜ਼ਿੰਦਗੀ ਦੇ ਵਿੱਚ ਜੇਕਰ ਤੁਹਾਨੂੰ ਦੋ ਪਲ ਹੱਸਣ ਦੇ ਲਈ ਮਿਲਦੇ ਆ ਕਿਸੇ ਤੋਂ, ਧੰਨਵਾਦ ਕਰਨਾ ਚਾਹੀਦਾ। ਸੋ ਦੋਸਤੋ ਆਪਾਂ ਅੱਜ ਇਸ ਵੀਡੀਓ ਰਾਹੀਂ ਹਰਮਨ ਚੀਮੇ ਦੀ ਗੱਲ ਕਰਾਂਗੇ, ਆਪਾਂ ਉਹਨਾਂ ਦੀ ਫੈਮਿਲੀ ਬਾਰੇ ਗੱਲ ਕਰਾਂਗੇ ਤੇ ਉਹਨਾਂ ਦੇ ਸਿੰਗਿੰਗ ਬਾਰੇ ਗੱਲ ਕਰਾਂਗੇ, ਉਹਨਾਂ ਦੀ ਡਿਫਰੈਂਟ ਸਿੰਗਿੰਗ ਬਾਰੇ ਗੱਲ ਕਰਾਂਗੇ ਜਿਸ ਰਾਹੀਂ ਉਹਨਾਂ ਨੇ ਲੋਕਾਂ ਦਾ ਖੂਬ ਐਂਟਰਟੇਨਮੈਂਟ ਕੀਤਾ। ਆਪਾਂ ਸਭ ਤੋਂ ਪਹਿਲਾਂ ਉਹਨਾਂ ਦੀ ਫੈਮਿਲੀ ਬੈਕਗ੍ਰਾਉਂਡ 'ਤੇ ਥੋੜ੍ਹੀ ਜਿਹੀ ਝਾਤ ਮਾਰ ਲੈਂਦੇ ਹਾਂ। ਹਰਮਨ ਚੀਮੇ ਦਾ ਜਨਮ ਜ਼ਿਲ੍ਹਾ ਪਟਿਆਲਾ ਦੇ ਛੋਟੇ ਜਿਹੇ ਪਿੰਡ ਹੁਸਨਪੁਰ ਦੇ ਵਿੱਚ ਹੋਇਆ। ਪਰਿਵਾਰ ਵਿੱਚ ਅੰਤਾਂ ਦੀ ਗਰੀਬੀ ਸੀ। ਜੇਕਰ ਆਪਾਂ ਉਹਨਾਂ ਦੇ ਬ੍ਰਦਰ ਦੀ ਗੱਲ ਕਰੀਏ ਤਾਂ ਉਹਨਾਂ ਦਾ ਬ੍ਰਦਰ ਪਲੱਸ 1 ਦਾ ਸਟੂਡੈਂਟ ਆ ਤੇ ਆਪਾਂ ਹਰਮਨ ਚੀਮੇ ਦੀ ਗੱਲ ਕਰੀਏ ਤਾਂ ਹਰਮਨ ਚੀਮੇ ਨੇ ਪਲੱਸ 2 ਕੀਤੀ ਹੋਈ ਹੈ। ਦੋਸਤੋ ਹਰਮਨ ਚੀਮੇ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਜਦੋਂ ਉਹ 8ਵੀਂ ਕਲਾਸ ਦੇ ਵਿੱਚ ਸੀ ਤਾਂ ਉਹਨਾਂ ਦੇ ਇੱਕ ਟੀਚਰ ਨੇ ਉਹਨਾਂ ਦੇ ਸਿਰ ਦੇ ਵਿੱਚ ਡੰਡਾ ਮਾਰ ਦਿੱਤਾ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਲਗਭਗ 1.5 ਸਾਲ ਤੱਕ ਉਹ ਕੋਮਾ ਦੇ ਵਿੱਚ ਰਹੇ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਲਗਭਗ 1.5 ਸਾਲ ਤੋਂ ਉਹਨਾਂ ਨੂੰ ਹੋਸ਼ ਆਇਆ ਤੇ ਉਹਨਾਂ ਨੇ ਨੋਰਮਲ ਜ਼ਿੰਦਗੀ ਜਿਹੜੀ ਜਿਉਣੀ ਸ਼ੁਰੂ ਕਰ ਦਿੱਤੀ। ਪਰ ਚੀਮੇ ਦੀ ਇੱਕ ਡਿਫਰੈਂਟ ਟਾਈਪ ਦੀ ਗਾਇਕੀ ਹੈ ਦੋਸਤੋ, ਜਿਵੇਂ ਤੁਸੀਂ ਜਾਣਦੇ ਆ ਕਿ ਚੀਮੇ ਦਾ ਇੱਕ ਅਲੱਗ ਸਟਾਈਲ ਆ ਜਿਸ ਰਾਹੀਂ ਉਹ ਆਪਣੇ ਚਿਹਰਿਆਂ 'ਤੇ ਮੁਸਕਾਨ ਲਿਆਉਣ ਦੇ ਵਿੱਚ ਕਾਮਯਾਬ ਰਹਿੰਦੇ ਆ। ਜਿਵੇਂ ਉਹਨਾਂ ਦਾ ਪਹਿਲਾ Song ਮੈਂ ਜੋ ਸੁਣਿਆ ਸੀ ਇੰਟਰਨੈਟ ਦੇ ਉੱਪਰ, ਬੁਲਟਾਂ ਵਾਲੇ ਸਰਦਾਰ। ਦੋਸਤੋ ਹਾਲਾਂਕਿ ਉਸ Song ਦੇ ਵਿੱਚ ਤੁਕਾਂ ਦਾ ਜ਼ਿਆਦਾ ਮੇਲ ਨਹੀਂ ਹੁੰਦਾ, ਪਰ ਉਹ Song ਦੇ ਰਾਹੀਂ ਹਾਸਾ ਕਾਫੀ ਜ਼ਿਆਦਾ ਕ੍ਰੀਏਟ ਹੁੰਦਾ। ਸੋ ਉਹ Song ਹਰਮਨ ਚੀਮੇ ਦਾ ਕਾਫੀ ਜ਼ਿਆਦਾ ਵਾਇਰਲ Song ਹੋਇਆ। ਚੀਮਾ ਕਾਫੀ ਜ਼ਿਆਦਾ ਫੇਮਸ ਹੋ ਚੁੱਕਿਆ, ਉਹ ਆਪਣੇ ਸਟਾਈਲ ਕਰਕੇ, ਆਪਣੇ ਸੌਂਗਸ ਕਰਕੇ ਅਕਸਰ ਉਹ ਵੱਡੇ ਵੱਡੇ ਸਿੰਗਰਸ ਦੇ ਨਾਲ ਤੇ ਪ੍ਰੋਡਿਊਸਰ ਦੇ ਨਾਲ ਦੇਖਿਆ ਜਾਂਦਾ, ਜਿਵੇਂ ਕਿ ਇੰਦਰ ਪੰਡੌਰੀ ਉਹਨਾਂ ਦੇ ਕਾਫੀ ਜ਼ਿਆਦਾ ਕਰੀਬ ਨੇ। ਉਹਨਾਂ ਦਾ ਨਵਾਂ Song ਸਲੇਟੀਆਂ ਵੀ ਇੰਦਰ ਪੰਡੌਰੀ ਦੁਆਰਾ ਤਿਆਰ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਦਾ ਇੱਕ ਜਲਦ ਹੀ Song ਆਉਣ ਵਾਲਾ ਕਲਾਕਾਰ। ਉਹਨਾਂ ਦੇ ਹੋਰ ਕੰਮ ਦੀ ਗੱਲ ਕਰੀਏ ਤਾਂ ਹਰਮਨ ਚੀਮਾ ਪਟਿਆਲਾ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ। ਹਰਮਨ ਚੀਮਾ ਅੱਜ ਕੱਲ੍ਹ ਤਾਂ ਕਾਫੀ ਜ਼ਿਆਦਾ ਕੰਮ ਦੇ ਵਿੱਚ ਵਿਅਸਤ ਨੇ, ਕਿਉਂਕਿ ਉਹਨਾਂ ਦੀਆਂ ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਹੋ ਚੁੱਕੀਆਂ ਨੇ। ਜੇਕਰ ਅੱਜ ਦੀ ਇੰਨੀ ਜ਼ਿਆਦਾ ਵਿਅਸਤ ਜ਼ਿੰਦਗੀ ਦੇ ਵਿੱਚ ਜੇਕਰ ਤੁਹਾਨੂੰ ਕੋਈ ਦੋ ਪਲ ਹਾਸੇ ਦੇ ਦਿੰਦਾ ਤਾਂ ਉਹ ਦੋਸਤੋ ਬੁਰਾ ਨਹੀਂ ਹੁੰਦਾ, ਉਸ ਨੂੰ ਆਪਾਂ ਚੰਗਾ ਹੀ ਕਵਾਂਗੇ। ਸੋ ਆਪਾਂ ਉਹਨਾਂ ਦੀ ਇਸ ਗਾਇਕੀ ਨੂੰ ਸਫਲ ਕਵਾਂਗੇ, ਕਿਉਂਕਿ ਉਹਨਾਂ ਨੇ ਸਾਡੇ ਚਿਹਰਿਆਂ 'ਤੇ ਮੁਸਕਾਨ ਲਿਆਂਦੀ ਆ। ਸੋ ਆਪਾਂ ਚਾਹਾਂਗੇ ਕਿ ਹਰਮਨ ਚੀਮਾ ਇਸੇ ਤਰ੍ਹਾਂ ਆਪਣੇ ਡਿਫਰੈਂਟ ਜਿਹੇ ਟਾਈਪ ਦੇ ਗੀਤ ਲੈ ਕੇ ਆਉਂਦੇ ਰਹਿਣ ਤੇ ਸਾਡਾ ਐਂਟਰਟੇਨਮੈਂਟ ਕਰਦੇ ਰਹਿਣ। ਪਰਮਾਤਮਾ ਉਹਨਾਂ ਨੂੰ ਲੰਬੀ ਤੇ ਤੰਦਰੁਸਤ ਆਯੂ ਬਖਸ਼ਣ। ਸੋ ਦੋਸਤੋ ਇਸ ਤੋਂ ਇਲਾਵਾ ਜੇਕਰ ਆਪਣਾ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਹੋਰ ਵੀਡੀਓ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਮੈਂ ਇੱਦਾਂ ਦੀਆਂ ਵੀਡੀਓਜ਼ ਲੈ ਕੇ ਆਉਂਦਾ ਰਹਿੰਦਾ। ਵੀਡੀਓ ਨੂੰ Like ਕਰੋ, ਕਮੈਂਟ ਕਰੋ ਤੇ ਸ਼ੇਅਰ ਕਰਨਾ ਨਾ ਭੁੱਲੋ। Thank you.